ਉਹ ਜਿਹੜੇ 1847 ਦੀ ਕੀ ਹੈ ਜੀ ਉਹ ਵਿਕੇ 2700 ਤੇ 60 ਰੁਪਏ ਜਾਂ ਢੇਰੀ ਸੀ 1847 ਦੀ ਤੇ ਬਾਕੀ ਇੱਧਰ ਜਾਵੜੀ ਬੋਲੀ ਤੇ ਅਗਲੀ ਢੇਰੀ ਤੇ ਦੇਖਦੇ ਹਾਂ 1847 ਦਾ ਜਿਹੜਾ ਰੇਟ ਹੈ 2860 ਰੁਪਏ ਕੋੜਕਪਰਾ ਮੰਡੀ ਦੇ ਵਿੱਚ ਤੇ ਬਾਕੀ ਆ ਦੇਖਦੇ ਹਾਂ ਇਹ ਤਾਂ 1509 ਆ ਓ ਜੀ 1509 ਹਾਂ ਬੋਲੋ ਬਾਈ ਬੋਲੋ ਜੀ ਆ ਜਾ 720 ਸਾਡੀ ਬੋਲਦੇ ਬਾਈ ਸਾਡੀ ਬੋਲਵਾ ਐ 720 ਥੋੜੀਆ ਲਓ ਜੀ 1847 ਆ ਜੀ 1847 ਜਿਹੜਾ ਰੇਟ ਆ ਜੀ 2700 ਰੁਪਏ ਤੋਂ ਜਿਹੜੀ ਬੋਲੀ ਥਰੂ ਹੋਈ 1847 ਦੀ सौ रुपयाचाइये सत्ताईस सौ तीस पैतीस चालीस पैतालीस पचास साठ साठ सत्तर पचहत्तर सत्ताईस सौ पचहत्तर अस्सी ਅੱਜ ਨਮੀ ਵਾਲਾ ਆ ਗਿਆ ਤੂੰ ਬਾਹੂ ਪੂਰਾ ਦੇ ਦੋ ਕਿਸਾਨ ਕੋ ਅੱਜ ਨਮੀ ਵਾਲਾ ਆਇਆ ਹੋਇਆ ਹੈ 2585 7285 ਨੌਸ਼ਕਾ ਜੀ ਮੱਕੜਾਉ ਕੰਟਰੋਲ ਰੇਟ ਟਿਕਾ ਬੋਨਾ ਅਗਰ ਭਾਈ ਜਸ 90 2790 ਰੁਪਿਆ ਤੇ ਚੜੂਏ 2800 2800 ਰੁਪਏ ਬੋਲੇ

ਇਹ 2800 ਰੁਪਏ ਮੁਕੇਸ਼ ਬਾਉ ਜੀ ਇਹ ਆਪਣਾ ਪੀਰ ਸਿੰਘ ਜੀ 2800 ਲੋਕ ਬਾਉ ਬਾਈ ਜੀ ਇਹ ਜਿਆਦਾ ਸੁਕਾਤੀਆ ਕਿਆ ਕਰੇ ਜਿੱਲਾ ਦੇ ਆਤਾ ਕਿਸਾਨ ਤੋਂ ਕਹਿੰਦੇ ਸੁਕਾ ਕਿਉਂ ਨਹੀਂ ਲਿਆ ਹਾਂ ਅਗੇ ਸੁਕਾ ਲਿਆ ਤਾਂ ਕਹਿੰਦੇ ਜਿੱਲਾ ਕਿਉਂ ਨਹੀਂ ਲਿਆ 2800 ਲੋਕ ਬਾਉ ਆ ਗਿਆ ਬਾਈ ਜੀ ਇਹ ਬੋਲੀ ਵਾਲੇ ਔਰ ਮੰਨੇ ਕੋਈ ਕੱਟਣ ਵਿੱਚ ਕੋਈ ਕਮੀ ਹੈ ਤਾਂ ਬਤਾ ਦਿਓ ਨਹੀਂ ਤਾਂ ਮੈਂ ਤਾਂ ਹੋਰ ਚਰਖੇ ਨੂੰ ਵੱਧ ਫੇਰ ਦੂੰਗਾ ਹਾਂ ਬਈ 2800 ਬੋਲਣੇ ਕਿਸੇ ਨੂੰ ਬਈ ਠੀਕ ਹੈ ਬਹੁ ਆ ਗਏ ਮੈਂ 1847 ਦਾ ਜਿਹੜਾ ਕੋਟਕਪੁਰਾ ਮੰਡੀ ਦੇ ਵਿੱਚ ਰੇਟ ਆਈ ਉਹ 2800 ਰੁਪਏ ਆ ਗਈ 2500 ਤੱਕ ਵਿਕੇ 2600 ਤੋਂ ਲੈ ਕੇ 2800 ਤੱਕ ਵਿਕੇ 1847 ਕੁਆਲਿਟੀ ਤੁਹਾਨੂੰ ਦਿਖਾਉਣਾ ਹੈ ਤੇ ਬਹੁਤ ਵਧੀਆ ਸਿਰਾਂ ਦੀ ਕੁਆਲਿਟੀ ਹੈ ਦੇਖੋ ਜੀ ਸੁੱਕਾ ਮਾਲ ਆ ਬਿਲਕੁਲ ਦੇਖੋ 1847 ਜਿਹੜਾ ਰੇਟ ਆ 2800 ਰੁਪਏ ਤੱਕ ਆ ਗਈ ਕੋਟਕਪੁਰਾ ਮੰਡੀ ਦੇ ਵਿੱਚ 1847 ਦਾ ਜਿਹੜਾ ਰੇਟ ਆ 1 ਅਕਤੂਬਰ 2025 ਆਹ ਬਾਲੋ 1509 ਬੋਲੋ ਬੋਗੀ ਆਹ 1509 ਜਿਹੜਾ ਦੇਖਦੇ ਆ ਕਿੱਥੋਂ ਲੱਗ ਜਾਂਦਾ ਰੇਟ 1147 2800 ਲੱਖ ਵਿੱਚ ਆਈ ਤੇ 1509 ਦੇਖਦੇ ਆ ਆ ਬਹੁਤ ਵਧੀਆ ਸਿਰੇ ਦੀ ਕੁਆਲਿਟੀ ਹੈ 1509 ਆ ਬੋਲੋ ਭਾਈ ਬੋਲੋ ਜੀ ਸੁੱਕਾ ਮਾਲ ਹੈ 1509 ਆ ਆ ਉਤਾਰ ਕੇ ਜਮ ਚਾ ਲੇ ਹਾਂ ਬੋਲੋ ਭਾਈ ਬੋਲੋ ਜੀ E' redimera baudi diri Ah redimera baudi E' bolo bai bolo dì Paura caro baudi avaso Dini da raccoo d'orre canaraco Pa baudi E' un atti sorbia Pa bai un atti sorbia bia papabia e' un atti sorbia e' un atti ਪਰ ਮੈਂ ਤਾਂ ਆਮ ਬੋਲੀ ਹੈ 1509 ਬੋਲੀ ਬੱਟੀਆਂ ਆ ਜੋ 2900 ਰੁਪਿਆ ਇਹ 2900 ਤਾਂ ਹੀ ਭਾਈ ਮੁਕੇਸ਼ ਉਹ 1509 ਜੀ ਦੀ ਬੋਲੀ ਹੈ ਜੀ 2900 ਤੋਂ ਲੈ ਕੇ 3200 ਤੱਕ ਵੇਚਿਆ ਜੀ 3200 ਦਾ ਜਿਹੜਾ ਰੇਟ ਹੈ ਜੀ ਇਹ 2900 1509 ਦਾ ਕੋਟਕ ਬ੍ਰਾਹਮਣ ਜੀ ਦੇ ਵਿੱਚ ਯਾਰ ਉਹ ਤੇਰੀ ਆਹ ਤੇਰੀ ਦੀੜੀ ਬੋਲੀ 2900 ਤੱਕ ਪਹੁੰਚ ਗਈ ਜੀ ਵੈਸੇ ਪਿਛਲੀਆਂ ਢੇਰੀਆਂ ਢੇਰੀਆਂ ਹੈ ਉਹ कत्तीस हो बत्तीस हो तक लिखिए हाँ भाई बाबा भी डालो यार इतनी देरी हो गई हाँ है आठ टीजर देख लें नत्तीस हो तक बोल नहीं पहुँच गया नत्तीस हो पाँची नत्तीस हो पाँची नत्तीस भी हो गई नत्तीस हो जा तीन हजार पाँच हेलो तीन हजार पाँच हाँ भाजी कर पाँच भाजी सोना भाव तीन हजार पाँच रुपया जाओ भाई हाई बोलना किसे नहीं दस पंद्रह बोलिए खड़ी बोल लेंगे हाई इतना यह डबल पंखा चाह रहा है रेडीमेट 20 25 3025 ਰੁਪਿਆ 3025 ਤਿਆਗੀ ਬੋਲੀ 3035 ਤੱਕ ਆ ਗਈ ਬੋਲੀ 3025 ਹਾਂਜੀ ਬੋਲੀ ਇਹ 3035 ਬੌਲਾ ਬੌਜੀ ਦੇਵਰਾਜੀ ਹਾਂ ਬੌਜੀ ਬੋਲਣੇ ਹੇ ਬੌਜੀ ਪਮੋਕੈਂ ਜੀ ਖੈਰਾਵਾ ਵਾਲੇ ਜੀ ਕੋਟਕਪੂਰਾ ਮੰਡੀ ਦੇ ਕੋਈ 3000 ਰੁਪਏ ਤੇ ਮੰਡੀ ਜਿਹੜੀ ਬਾਸਪਤੀ ਤੇ ਚੋਨੇਣਾ ਜਿਹੜਾ ਇਸ ਟਾਈਮ ਫੁੱਲ ਹੋ ਰਹੀ ਹੈ ਦੇਖੋ ਜੀ ਸਾਰੀਆਂ ਟੇਰੀਆਂ ਵਗੈਰਾ ਲੱਗ ਚੁੱਕੀਆਂ 40 40 ਇੱਕ 40 ਬੌਜੀ 3040 3055 55 3055 ਰੁਪਏ 3055 ਤੱਕ ਆ ਗਈ ਜੀ ਏ 3055 ਦਾ ਹੀ ਬੋਲੀ ਹਾਂ ਬੋਲੀ ਬਬੀ ਤਿਆਰ ਹੈ ਡੇਰੀ 3055 ਬੈਟ ਬੋਲ ਲਾ ਕਿਸ ਨੇ ਇਹ 3065 ਸ਼੍ਰੀ கிருஷ்ਨਾ ਹਾਂ ਜੀ ਸ਼੍ਰੀ கிருஷ்ਨਾ ਬਈ ਬਈ 3065 ਰੁਪਏ ਲੱਗੇ ਜੀ 1509 ਤੇ ਰੇਟ ਜਿਹੜਾ ਹੀ ਹੈਗਾ 3200 ਤੱਕ ਹੈਗਾ ਜ ਕੋੜਕਪੁਰਾ ਮੰਡੀ ਦੇ ਵਿੱਚ ਮਧੀ ਆਈਡੀ ਸਰੇ ਦੀ ਕੁਆਲਟੀ ਆ 3200 ਤੱਕ ਰਹੀ ਹੈ ਜੀ ਤੇ ਆਹ ਟੇਰੀ ਲੱਗੀ ਹੈ ਜੀ ਦੇਖੋ ਜੀ ਥੋੜਾ ਥੋੜਾ ਵਿੱਚ ਹਰਾ ਦਾਣਾ ਤੇ ਡਬਲ ਪੱਖੇ ਤੇ ਲੱਗੀ ਹੈ ਜੀ ਤੇ ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ